ਜ਼ਿਲ੍ਹਾ ਪਠਾਨਕੋਟ ਦੇ ਪਿੰਡ ਹਰਿਆਲ ਵਿਖੇ ਕਮਲ ਟ੍ਰੇਨਿੰਗ ਵੈਲਫੇਅਰ ਸੋਸਾਇਟੀ ਵੱਲੋਂ ਗਰੀਬ ਅਤੇ ਜ਼ਰੂਰਤਮੰਦ ਬੱਚਿਆਂ ਦਾ ਭਵਿੱਖ ਸਵਾਰਨ ਦੇ ਚਲਦੇ ਲਗਾਤਾਰ ਕਈ ਉਪਰਾਲੇ ਕੀਤੇ ਜਾਂਦੇ ਹਨ, ਜਿਸ ਦੇ ਚਲਦੇ ਅੱਜ 3 ਵਜੇ ਦੇ ਕਰੀਬ ਕਮਲ ਟ੍ਰੇਨਿੰਗ ਵੈਲਫੇਅਰ ਸੋਸਾਇਟੀ ਦੇ ਚੇਅਰਮੈਨ ਕਮਲ ਰਾਜ ਅਤੇ ਉਹਨਾਂ ਦੀ ਪੂਰੀ ਟੀਮ ਵੱਲੋਂ ਪਿੰਡ ਹਰਿਆਲ ਦੀ ਸਰਪੰਚ ਸ਼੍ਰੀਮਤੀ ਸ਼ਵੇਤਾ ਸ਼ਰਮਾ ਦੇ ਘਰ ਸਿਲਾਈ, ਕਢਾਈ ਅਤੇ ਬਿਊਟੀ ਪਾਰਲਰ ਦਾ ਛੇਵਾਂ ਸੈਂਟਰ ਖੋਲ੍ਹਿਆ ਗਿਆ, ਜਿਸ ਵਿੱਚ ਇਹਨਾਂ ਬੱਚਿਆਂ ਨੂੰ ਆਪਣੇ ਪੈਰਾਂ ਤੇ ਖੜੇ ਹੋਣ ਦੇ ਲਈ ਟ੍ਰੇਨਿੰਗ ਦਿੱਤੀ ਜਾਵੇਗੀ, ਤਾਂ ਜੋ ਇਹ ਬੱਚੀਆਂ ਕੰਮ ਸਿੱਖ ਕੇ ਆਪਣੇ ਪਰਿਵਾਰ ਦੀ ਤਰੱਕੀ ਵਿੱਚ ਆਪਣਾ ਯੋਗਦਾਨ ਵੀ ਪਾ ਸਕਣ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਮਲ ਟ੍ਰੇਨਿੰਗ ਵੈਲਫੇਅਰ ਸੋਸਾਇਟੀ ਦੀ ਚੇਅਰਮੈਨ ਕਮਲ ਰਾਜ ਨੇ ਦੱਸਿਆ ਕਿ ਉਹਨਾਂ ਦੀ ਸੁਸਾਇਟੀ ਗਰੀਬ ਅਤੇ ਜ਼ਰੂਰਤਮੰਦ ਬੱਚਿਆਂ ਨੂੰ ਆਤਮ ਨਿਰਭਰ ਬਣਾਉਣ ਦੇ ਲਈ ਅਤੇ ਜ਼ਰੂਰਤਮੰਦਾਂ ਦੀ ਮਦਦ ਕਰਨ ਦੇ ਲਈ ਕਮਲ ਟ੍ਰੇਨਿੰਗ ਵੈਲਫੇਅਰ ਸੁਸਾਇਟੀ ਹਮੇਸ਼ਾ ਹੀ ਅੱਗੇ ਵੱਧ ਕੇ ਕੰਮ ਕਰਦੀ ਹੈ, ਜਿਹਦੇ ਚਲਦੇ ਉਹਨਾਂ ਵੱਲੋਂ ਸੁਸਾਇਟੀ ਦਾ ਛੇਵਾਂ ਸੈਂਟਰ ਅੱਜ ਪਿੰਡ ਹਰਿਆਲ ਵਿਖੇ ਖੋਲ੍ਹਿਆ ਗਿਆ ਅਤੇ ਸੈਂਟਰ ਦੀ ਕੋਆਰਡੀਨੇਟਰ ਸਰਪੰਚ ਸ਼ਵੇਤਾ ਸ਼ਰਮਾ ਨੂੰ ਬਣਾਇਆ ਗਿਆ। ਇਸ ਮੌਕੇ ਸਰਪੰਚ ਅਤੇ ਕੋਆਰਡੀਨੇਟਰ ਸ਼ਵੇਤਾ ਸ਼ਰਮਾ ਨੇ ਸੁਸਾਇਟੀ ਦੀ ਚੇਅਰਮੈਨ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਹਨਾਂ ਦੇ ਪਿੰਡ ਵਿੱਚ ਇੱਕ ਵਧੀਆ ਉਪਰਾਲਾ ਕਮਲ ਰਾਜ ਮੈਡਮ ਵੱਲੋਂ ਕੀਤਾ ਗਿਆ ਹੈ। BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਰਦਵਾਜ ਦੀ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੈਂ ਕਮਲ ਰਾਜ, ਕਮਲ ਟ੍ਰੇਨਿੰਗ ਐਂਡ ਵੈਲਫੇਅਰ ਸੁਸਾਇਟੀ the president, ਤੇ ਅੱਜ ਅਸੀਂ ਪਿੰਡ ਹਰਿਆਲ ਸਰਪੰਚ ਸ਼ਵੇਤਾ ਜੀ ਦੇ ਆਏ ਹਾਂ, ਜਿਨ੍ਹਾਂ ਵਿੱਚ ਕਮਲ ਟ੍ਰੇਨਿੰਗ ਵੱਲੋਂ ਛੇਵੀਂ ਬ੍ਰਾਂਚ ਖੋਲੀ ਜਾ ਰਹੀ ਹੈ, ਜੋ ਕਿ ਸਿਲਾਈ ਤੇ ਪਾਰਲਰ ਦੇ ਬੱਚੇ ਇੱਥੇ ਸਿੱਖਣਗੇ। ਕਾਫੀ ਲੇਡੀਜ਼ ਨੇ ਇੱਥੇ, 22 ਲੜਕੀਆਂ ਨੇ ਫਾਰਮ ਫਿਲ ਕੀਤੇ ਆ ਤੇ ਅੱਜ ਉਹਨਾਂ ਦੀ ਅਸੀਂ ਇੱਥੇ ਉਹ ਕਰਨ ਵਾਸਤੇ, ਓਪਨਿੰਗ ਕਰਨ ਵਿੱਚ ਆਏ ਹਾਂ, ਜਿਨ੍ਹਾਂ ਵਿੱਚ ਸਾਡੇ ਵੂਮਨ ਪਾਵਰ ਤੋਂ ਪ੍ਰੈਜ਼ੀਡੈਂਟ ਰੰਜਨਾ ਮਹਾਜਨ ਜੀ ਤੇ ਸਾਡੇ ਕੰਚਨ ਮੈਮ ਟੀਮ ਮੈਂਬਰ ਔਰ ਸਾਡੇ ਮੈਮ ਵੀ ਆਏ ਆ, ਸਾਡੇ ਨਾਲ ਜੁੜੇ ਹੋਏ ਆ ਸਾਡੀ ਟੀਮ ਨਾਲ, ਤੇ ਸਾਡੇ ਸਰਪੰਚ ਸਾਹਿਬ ਵੀ, ਤੇ ਉਹਨਾਂ ਦੇ ਕਾਫੀ ਪਿੰਡ ਦੇ ਮੋਹਤਬਰ ਬੰਦੇ ਵੀ ਇੱਥੇ ਸਾਡੇ ਵਿੱਚ ਪਹੁੰਚੇ ਆ। ਤੇ ਮੈਂ ਸਾਰਿਆਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਪਿੰਡ ਹਰਿਆਲ ਵਿੱਚ ਵੀ ਇੱਕ ਅੱਛਾ ਬੱਚਿਆਂ ਨੂੰ ਪਲੇਟਫਾਰਮ ਦਿੱਤਾ, ਕਿਉਂਕਿ ਉਹ ਸੋਚਿਆ ਕਿ ਅਸੀਂ ਵੀ ਇੱਥੇ ਆਪਣੇ ਪਿੰਡ ਵਿੱਚ ਇੱਕ ਅੱਛਾ ਇੱਕ ਸੈਂਟਰ ਖੋਲ੍ਹਦੇ ਹਾਂ, ਜਿਹਦੇ ਵਿੱਚ ਸਾਡੀਆਂ ਲੜਕੀਆਂ ਇਹ ਸਿਲਾਈ ਪਾਰਲਰ ਸਿੱਖ ਸਕਣ। ਸਾਡੀ ਉਮੀਦ ਇਹ ਹੈ ਕਿ ਅਸਾਂ ਇਹਨਾਂ ਨੂੰ ਬਹੁਤ ਵਧੀਆ ਸਿਖਾਵਾਂਗੇ, ਤਾਂ ਜੀ ਸਾਡੇ ਜਿਹੜੇ ਸਾਡੇ ਪਿੰਡ ਦੀ ਸਰਪੰਚ ਜਿਨ੍ਹਾਂ ਨੇ ਅੱਜ ਇੱਥੇ ਇਹ ਉਪਰਾਲਾ ਕੀਤਾ ਤੇ ਇਹਨਾਂ ਨੂੰ ਇੱਕ ਅੱਛਾ ਰਿਸਪੌਂਸ ਦਾਂਗੇ। ਤੇ ਕਮਲ ਟ੍ਰੇਨਿੰਗ ਹਮੇਸ਼ਾ ਇਸੇ ਤਰੀਕੇ ਨਾਲ ਹਮੇਸ਼ਾ ਸੈਂਟਰ ਕਾਫੀ ਜਗ੍ਹਾ ਤੇ ਖੋਲ ਚੁੱਕੀ ਹੈ। ਤੇ ਮੈਂ ਆਪਣੀ ਕਮਲ ਟ੍ਰੇਨਿੰਗ ਵੈਲਫੇਅਰ ਸੁਸਾਇਟੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਕਿ ਉਹ ਮੈਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਆ ਤੇ ਅੱਜ ਮੈਂ ਉਹਨਾਂ ਦੀ ਬਦੌਲਤ ਇੱਥੇ ਖੜੀ ਹਾਂ। ਧੰਨਵਾਦ।
मैं रंजना महाजन, समाज सेविका, कमल ट्रेनिंग वेलफेयर सोसाइटी की सपोर्टेड मेंबर। आज कमल ट्रेनिंग वेलफेयर सोसाइटी की तरफ से गांव हरियाल में यहाँ के जो सरपंच श्वेता जी हैं, उनकी देख रेख में यहाँ पर एक सिलाई सेंटर खोला जा रहा है।
जो कि यहाँ पर 25 लड़कियाँ यहाँ पर सिलाई सीखेंगी और उनको बहुत बेनिफिट होगा, आगे उनके भविष्य में भी ये काम आएगा कि ताकि वो अपने पैरों पर खड़ी हो सकें और अपनी रोटी रोजी जो है कमा सकें और अपने माता पिता का भी सहारा बन सकें। इसी तरह कमल ट्रेनिंग सेंटर जो है, इस तरह के जो काम कार्य करती रहती है, इस तरह के सेंटर खोलती रहती है और हमें बहुत अच्छा लगता है कि हम भी इनके साथ मिलकर पुण्य के भागीदार बन रहे हैं कि हमारी लड़कियां बढ़ चढ़ कर आगे बढ़ें और अपने देश का और अपने शहर का नाम रोशन करें।
ਨਮਸਕਾਰ ਜੀ, ਮੈਂ ਸਰਪੰਚ ਸ਼ਵੇਤਾ ਆਪਣੀ ਗ੍ਰਾਮ ਪੰਚਾਇਤ ਹਰਿਆਲ ਤੋਂ ਮੈਮ ਦਾ welcome ਕਰਦੀ ਹਾਂ, ਉਹਨਾਂ ਦੀ ਟੀਮ ਦਾ welcome ਕਰਦੀ ਹਾਂ ਕਿ ਉਹਨਾਂ ਨੇ ਇੱਥੇ ਆ ਕੇ ਸਾਨੂੰ ਆਪਣਾ ਸਹਿਯੋਗ ਦਿੱਤਾ ਹੈ। ਸਾਡੇ ਇਸ ਹਰਿਆਲ ਪਿੰਡ ਵਿੱਚ ਇੱਕ ਸਿਲਾਈ ਸੈਂਟਰ ਖੋਲ੍ਹਣਗੇ, ਜਿਹਦੇ ਨਾਲ ਸਾਡੀ ਕੁੜੀਆਂ ਨੂੰ, ਬੱਚਿਆਂ ਨੂੰ ਵਾਧਾ ਹੋਏਗਾ, ਉਹਨਾਂ ਦੇ ਸਿੱਖਣ 'ਚ ਪਾਵਰ ਵਧੇਗੀ ਕਿ ਅਸੀਂ ਕੁਝ ਸਿੱਖੀਏ, ਕੁਝ ਬਣਾਈਏ, ਆਪਣੇ ਮਾਪਿਓ ਦਾ ਨਾਮ ਰੋਸ਼ਨ ਕਰੀਏ। ਅੱਜ ਕੱਲ੍ਹ ਪੜ੍ਹਾਈ ਦੇ ਨਾਲ ਨਾਲ ਹੱਥ 'ਚ ਹੁਨਰ ਹੋਣਾ ਜ਼ਰੂਰੀ ਹੈ। ਜੇ ਇਸ ਕਰਕੇ ਇਹ ਸੈਂਟਰ ਖੋਲ੍ਹਿਆ ਗਿਆ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਲੜਕੀਆਂ, ਭੈਣਾਂ ਆ ਕੇ ਇੱਥੇ ਸਿੱਖਣ ਤੇ ਪਿੰਡ ਦਾ, ਆਪਣੇ ਮਾਪਿਓ ਦਾ ਨਾਮ ਰੋਸ਼ਨ ਕਰਨ। ਧੰਨਵਾਦ।